ਕਹਿਣਾ ਉਦਾਂ ਹੀ ਕਰਨਾ ਨਾ, ਇੱਥੇ ਪਿੱਛੋਂ ਆਇਆ ਹੁਣ।
ਇਹ ਤਾਂ ਆਪਣੇ ਲੋਕਲ ਮੁੰਡੇ ਗਾਰਡ ਵਿਚਾਰੇ, ਇਹ ਕੀ ਕਰ ਸਕਦੇ ਆ? ਮੈਂ
ਬਾਈ ਅਸੀਂ ਤੁਹਾਨੂੰ ਕ- ਹੱਥ ਜੋੜ ਕੇ ਬੇਨਤੀ ਕੀਤੀ ਸੀ ਵੀ ਫੈਕਟਰੀ ਬੰਦ ਰੱਖਿਓ ਅੱਜ।
ਬੇਨਤੀ ਕੀਤੀ ਸੀ ਬੰਦ ਬੰਦ ਹੀ ਆ ਸਰ।
ਬਾਈ
ਅੰਦਰ ਬੰਦੇ ਲੱਗੇ ਹੋਏ।
ਉਹ ਸਰ ਕਲੋਨੀ 'ਚ ਰਹਿੰਦੇ ਹੈਗੇ ਬੰਦੇ।
ਬਾਈ, ਸੱਤਰ ਅੱਸੀ ਬੰਦੇ ਤੁਹਾਡੇ ਕੰਮ ਕਰ ਰਹੇ ਨੇ ਅੰਦਰ।
ਦੇਖ ਲਓ ਤੁਸੀਂ।
ਬਈ ਹੁਣ ਅੱਧੇ ਘੰਟਾ ਲਾ ਕੇ ਤੁਸੀਂ
ਆ ਜਾਓ ਮੇਰੇ ਇੱਕ ਬੰਦਾ ਆ ਜਾਓ, ਇੱਕ ਭਾਜੀ ਆ ਜਾਓ।
ਉੱਤੋਂ ਖੜ ਕੇ ਵੀਡੀਓ ਬਣਾ ਰਹੇ ਨੇ ਬੰਦੇ, ਇੱਥੋਂ ਦੇਖ ਰਹੇ ਨੇ, ਉੱਤੋਂ ਖੜ ਕੇ ਵੀਡੀਓ ਬਣਾ ਰਹੇ ਨੇ ਬੰਦੇ।
ਉੱਪਰ ਖੜ ਕੇ ਵੀਡੀਓ ਬਣਾਈ ਵੀਰੇ, ਆਹ ਤੀਜੇ ਨੰਬਰ ਤੇ ਬਣਾਈ ਆ ਖੜ ਕੇ।
ਮੋਬਾਈਲ ਚੱਲਦਾ ਨਹੀਂ, ਨਹੀਂ, ਸਾਹਮਣੇ ਚੱਲ ਰਿਹਾ, ਹੁਣ ਵੀ ਚੱਲ ਰਿਹਾ।
ਹੁਣ ਵੀ ਹੋਵੇ ਸ਼ਾਇਦ।
ਉਹਦੇ ਹੱਥ ਨਿਕਲਿਆ ਇਕੱਲਾ ਹੀ। ਕਿਵੇਂ ਜਾਏ ਤੁਹਾਨੂੰ ਦੱਸੋ ਆਪਾਂ ਕਿੱਦਾਂ ਕਰਨਾ ਹੈ?
ਦੱਸੋ, ਤੁਸੀਂ ਆ ਜਾਓ, ਤੁਸੀਂ ਪਹਿਲਾਂ
ਇੱਕ ਅੱਧਾ ਜਾਓ ਯਾਰ, ਹੈਲੋ
ਨਹੀਂ, ਅੱਸੀ ਬੰਦੇ ਨੂੰ ਕੱਢੋ ਬਾਹਰ।
ਵੀਰੇ, ਇੱਕ ਅੱਧਾ ਜਾਓ, ਇੱਕ ਅੱਧਾ ਜਾਓ।
ਓਏ ਕਲੋਨੀ ਵਾਲੇ ਦੋ ਬੰਦੇ ਆ ਜਾਓ।
ਜਾਓ, ਦੋ ਜਾਓ ਯਾਰ, ਜਾਓ, ਆਪਣੀ ਤਸੱਲੀ ਲਈ ਜਾਓ। ਜਿੰਨਾਂ ਨੇ ਦੋ ਜਾਣਿਆਂ ਨੇ ਜਾਣਾ ਸਾਰੇ ਨਾ ਜਾਓ
ਇੱਕ ਇੱਕ ਦੋ ਜਣਾ। ਜ਼ਿਆਦਾ ਨਹੀਂ।
ਤੁਸੀਂ ਜਾਓ, ਆਪਾਂ ਬਾਕੀ ਸਾਰੇ ਬਾਹਰ।
ਝੰਡਾ
ਪਤਾ ਗੱਲ ਕੀ ਆ, ਦੋ ਬੰਦੇ ਆਪਾਂ ਕੱਲ ਨੂੰ ਦਾ ਇਤਰਾਜ਼ ਇਹਨਾਂ ਦਾ ਆਪਣੀ ਨੁਕਸਾਨ ਹੋਇਆ ਹੋਵੇ ਤੇ ਆਪਣੇ ਜ਼ਿੰਮੇ ਪਾਉਣ। ਨਹੀਂ ਨਹੀਂ, ਆਪਣੇ ਜਾਓ ਯਾਰ, ਅੱਗੇ ਹੋ ਜਾ।
ਇਹ ਫੈਕਟਰੀ ਨੂੰ ਅਸੀਂ ਬੇਨਤੀ ਕਰ ਚੁੱਕੇ ਹਾਂ, ਲੇਕਿਨ ਇਸ ਨੇ ਇਹਦੇ ਤੇ ਕੋਈ ਬਹੁਤਾ ਅਸਰ ਨਹੀਂ ਹੋਇਆ। ਔਰ ਸਵੇਰੇ ਗਏ ਆ ਤਾਂ ਇਹਨਾਂ ਨੇ ਸਾਨੂੰ ਗੇਟ ਹੀ ਨਹੀਂ ਖੋਲ੍ਹਿਆ। ਤੇ ਅਸੀਂ ਇਹ ਮੌਂਟੀ ਕਾਰਲੋ ਵਾਲਿਆਂ ਦੀ ਹੈ ਜੀ। ਤੇ ਅਸੀਂ ਬਿਲਕੁਲ ਮੈਸੇਜ ਲਾਇਆ ਹੈ ਜੀ।
ਮੈਸੇਜ ਲਾਇਆ ਸੀ?
ਮੈਸੇਜ ਤਾਂ ਦੇਖੋ ਹਰ ਇੱਕ ਬੱਚੇ ਬੱਚੇ ਨੂੰ ਪਤਾ ਕਿੰਨੇ ਦਿਨਾਂ ਦਾ ਮੈਸੇਜ ਲੱਗਿਆ ਵੀ ਪੰਜਾਬ ਬੰਦ ਆ। ਤੇ ਉਸ ਤੋਂ ਵੀ ਜਦ ਜਦੋਂ ਅਸੀਂ ਚੱਲ ਕੇ ਚ- ਮ- ਖੁਦ ਚੱਲ ਕੇ ਚਲੇ ਗਏ ਮ- ਉਹਨਾਂ ਕੋਲੇ, ਤੇ ਉਹਨਾਂ ਤੇ ਅਸਰ ਹੋਣਾ ਚਾਹੀਦਾ। ਤੇ
ਜਿਹੜਾ ਹੁਣ ਗੇਟ ਨਹੀਂ ਖੋਲਿਆ ਗਿਆ, ਉਹਦਾ ਵੀ ਕਿੱਦਾਂ ਦੇਖਦੇ?
ਉਹਦਾ ਦੇਖੋ ਅਸੀਂ ਬਾਈਕਾਟ ਕਰਾਂਗੇ ਇਹਦਾ। ਔਰ ਹੋ ਸਕਦਾ ਜੇ ਇੱਕ ਦਿਨ ਦੀ ਬੰਦ ਦੀ ਕਾਲ ਸੀਗੀ ਵੀ ਅਸੀਂ ਇਹਦੀ ਕਈ ਦਿਨ ਬੰਦ ਰਖਾ ਦਈਏ। ਪ੍ਰਸ਼ਾਸਨ ਨੂੰ ਕਹਿ ਦਿੱਤਾ ਗਿਆ, ਅਗਾਹ ਕਰਤਾ ਪ੍ਰਸ਼ਾਸਨ ਨੂੰ। ਤੇ ਕਿਸਾਨ ਵੀਰਾਂ ਨੂੰ ਅਪੀਲ ਇਹ ਕਰਦੇ ਹਾਂ ਅਸੀਂ ਵੀ ਜਿੱਥੇ ਵੀ ਕਿਤੇ ਮੌਂਟੀ ਕਾਰਲੋ ਦੇ ਆਪਾਂ ਨੂੰ ਅਹ, ਜਿਹੜੇ ਤੁਸੀਂ ਆਮ ਬ੍ਰਾਂਡਡ ਕੱਪੜੇ ਖਰੀਦਦੇ ਹੋ, ਸਾਰੇ ਵੀਰਾਂ ਨੂੰ ਬੇਨਤੀ ਆ ਵੀ ਉਹਦਾ ਬਾਈਕਾਟ ਕਰੋ।
ਕਿਸਾਨ ਵੀਰਾਂ ਨੂੰ ਕੀ ਅਪੀਲ ਕਰਦੇ?
ਜਦੋਂ ਇਹ ਸਾਡੇ ਨਾਲ ਨਹੀਂ ਤਾਂ ਅਸੀਂ ਇਹਨਾਂ ਦੀਆਂ ਤਿਜੋਰੀਆਂ ਕਿਉਂ ਭਰੀਏ? ਇਹ ਮੇਰੀ ਪੁਰਜੋਰ ਅਪੀਲ ਆ ਕਿਸਾਨ ਵੀਰਾਂ ਨੂੰ, ਸਾਡੇ ਯੂਥ ਨੂੰ ਅਪੀਲ ਆ ਖਾਸ ਕਰਕੇ ਵੀ ਉਹ ਇਸ ਚੀਜ਼ ਦਾ ਧਿਆਨ ਰੱਖਣ।
ਇਹ ਜਿਹੜੀ ਫੈਕਟਰੀ ਹੈ ਕਿੱਥੇ ਦੀ, ਕਿੱਥੇ ਆ?
ਇਹ ਆ ਮੇਰੇ ਪਿਛਲੇ ਪਾਸੇ ਨਜ਼ਰ ਆਉਂਦੀ ਜੀ ਤੁਹਾਨੂੰ। ਇਹ ਬਿਜਲੀਪੁਰ ਪਿੰਡ ਨੂੰ ਚੰਡੀਗੜ੍ਹ ਰੋਡ ਤੋਂ ਬਿਜਲੀਪੁਰ ਨੂੰ ਰੋਡ ਜਾਂਦਾ, ਉਹਦੇ ਤੇ ਸਥਿਤ ਆ। ਤੇ ਰੋਡ ਦੇ ਨਾਲ ਆ ਦੀਵਾਰ ਇਹਨਾਂ ਦੀ ਆ, ਨਾਲ ਪਿਛਲੇ ਪਾਸੇ ਦੇਖ ਸਕਦੇ ਹੋ ਤੁਸੀਂ।
ਧਰਨਾ ਚੱਲ ਰਿਹਾ ਔਰ ਸਾਰਾ ਪੰਜਾਬ ਬੰਦ ਆ, ਹਰੇਕ ਪਾਸੇ ਸਾਨੂੰ ਵਧੀਆ ਰਿਸਪੌਂਸ ਮਿਲਿਆ। ਇਹ ਮੌਂਟੀ ਕਾਰਲੋ ਦੀ ਫੈਕਟਰੀ ਹੈ, ਤੁਸੀਂ ਉੱਪਰ ਦੇਖ ਸਕਦੇ ਹੋ ਇਹਨਾਂ ਦਾ ਆਪਣਾ ਮਾਰਕਾ ਜੋ ਹੈਗਾ ਆ। ਇਹਨਾਂ ਨੇ ਜੋ ਸਾਡੇ ਕੋਲ ਰਿਪੋਰਟ ਆਈ ਹੈ, ਅੰਦਰ ਸੱਤਰ ਅੱਸੀ ਬੰਦੇ ਕੰਮ ਅੰਦਰ ਕਰ ਰਹੇ ਨੇ। ਅਸੀਂ ਬੇਨਤੀ ਕੱਲੀ ਕੱਲੀ ਫੈਕਟਰੀ ਨੂੰ ਜਾ ਕੇ ਬੇਨਤੀ ਕੀਤੀ ਸੀ ਵੀ ਆਪਣੀਆਂ ਜਿੰਨੀਆਂ ਫੈਕਟਰੀਆਂ ਬੰਦ ਰੱਖਿਓ, ਪਰ ਇਹਨਾਂ ਨੇ ਸਾਡੀ ਨਹੀਂ ਸੁਣੀ। ਅਸੀਂ ਇਹਨਾਂ ਨੂੰ ਹੁਣ ਹੁਣ ਵੀ ਰਿਕੁਐਸਟ ਕਰਨ ਆਏ ਸੀ ਵੀ ਆ ਆਪਣਾ ਜਿਹੜੇ ਤੁਹਾਡੇ ਕੋਲ ਮੁਲਾਜ਼ਮ ਕੰਮ ਕਰ ਰਹੇ ਨੇ, ਕਿਰਪਾ ਕਰਕੇ ਸਾਡਾ ਸਾਥ ਦਿਓ ਵੀ ਉਹ ਫੈਕਟਰੀ ਅੱਜ ਦਾ ਦਿਨ ਬੰਦ ਕਰਕੇ ਵੀ ਤੁਸੀਂ ਅਹ, ਇਹਨਾਂ ਨੂੰ ਅਹ, ਬਾਹਰ ਕੱਢੋ, ਪਰ ਇਹਨਾਂ ਨੇ ਇੱਥੇ ਸਾਡੀ ਬਿਲਕੁਲ ਨਹੀਂ ਸੁਣੀ। ਹੁਣ ਅਸੀਂ ਆਪਣੀ ਜ- ਜਿਹੜੀ ਵੀ ਸਾਡੀ ਇੱਥੇ ਲੁ- ਲੁਧਿਆਣੇ ਜ਼ਿਲ੍ਹੇ ਦੀ ਹਾਈ ਕਮਾਂਡ ਹੈਗੀ ਹੈ, ਇਹਦਾ ਅਹ, ਮੀਟਿੰਗ ਕਰਕੇ ਅਸੀਂ ਇਹਦੇ- ਇਹਦੇ ਕੋਈ ਕਰਦੇ ਆ ਵੀ ਕਿ ਇਸ ਤੇ ਅਸੀਂ ਕੀ ਐਕਸ਼ਨ ਲੈਣਾ। ਹੋ ਸਕਦਾ ਵੀ ਹੁਣ ਅਸੀਂ ਫੈਕਟਰੀ ਦੇ ਗੇਟ ਅੱਗੇ ਪੱਕੇ ਹੀ ਬੈਠ ਜਾਈਏ। ਜਿਹੜੇ ਇਹਨਾਂ ਨੇ ਸਾਡੇ ਨਾਲ ਅਹ, ਆਪਣਾ ਵਿਵਹਾਰ ਕੀਤਾ ਆ, ਅਸੀਂ ਇਹਨਾਂ ਨਾਲ ਗੱਲ ਕਰਨ ਆਏ ਆ, ਪੰਜਾਬੀ ਦੇ ਵਿੱਚ ਕਹਿਣ ਆਏ ਆ ਵੀ ਬਾਈ ਜੀ, ਰਿਕੁਐਸਟ ਕੀਤੀ, ਹੱਥ ਜੋੜ ਕੇ ਬੇਨਤੀ ਕੀਤੀ ਹੈ ਬਾਈ, ਅ, ਸਾਰੇ ਅਦਾਰੇ ਪੂਰੇ ਪੰਜਾਬ ਦੇ ਬੰਦ ਨੇ, ਇਹ ਇਕੱਲੇ ਖੋਲੀ ਬੈਠੇ ਨੇ। ਔਰ ਸਾਨੂੰ ਇਹ ਵੀ ਪਤਾ ਲੱਗਿਆ ਵੀ ਇਹਦੇ ਇਸ ਟਾਈਮ ਇਹਦੇ ਅੰਦਰ ਪੰਜਾਬੀ ਮੁੰਡਾ ਕੋਈ ਕੰਮ ਨਹੀਂ ਕਰ ਰਿਹਾ। ਜੋ ਵੀ ਹੈਗਾ ਆ, ਦੂਜੀਆਂ ਸਟੇਟਾਂ ਵਾਲੇ ਵੀਰ ਆ ਕੇ ਇੱਥੇ ਕੰਮ ਕਰ ਰਹੇ ਨੇ। ਸਾਨੂੰ ਕਿਸੇ ਨਾਲ ਕੋਈ ਕੋਈ ਦਿੱਕਤ ਨਹੀਂ ਹੈਗੀ, ਪਰ ਜਦੋਂ ਅਸੀਂ ਇੱਕ ਹੱਥ ਜੋੜ ਕੇ ਬੇਨਤੀ ਕੀਤੀ ਸੀ ਪੂਰੇ ਪੰਜਾਬ ਦੇ ਵਿੱਚ ਵੀ ਸਾਰੇ ਅਦਾਰੇ ਬੰਦ ਰਹਿਣ, ਔਰ ਸਾਨੂੰ ਰਿਸਪੌਂਸ ਵੀ ਵਧੀਆ ਮਿਲਿਆ ਸੀਗਾ, ਸਭ ਨੇ ਕਿਹਾ ਸੀ ਬੰਦ ਰੱਖਾਂਗੇ, ਪਰ ਇਹ ਮੌਂਟੀ ਕਾਰਲੋ ਵਾਲਿਆਂ ਨੇ ਇਹ ਫੈਕਟਰੀ ਖੋਲੀ ਰੱਖੀ ਹੈ। ਔਰ ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ, ਵੀਰੋ, ਮੌਂਟੀ ਕਾਰਲੋ ਓਸਵਾਲ ਵਾਲੇ ਨੇ ਇਹ, ਆਜੋ ਫਿਰ ਸਿੱਧੇ ਹੋ ਗਏ। ਜਿ- ਜਿਵੇਂ ਅ- ਅ- ਅੰਬਾਨੀਆਂ ਦੇ ਸਟੋਰ ਬੰਦ ਕੀਤੇ ਸੀਗੇ, ਇਹਨਾਂ ਦਾ ਸਮਾਨ ਲੈਣਾ ਬੰਦ ਕਰ ਦਿਓ। ਇਹ ਇਹਦਾ ਮਤਲਬ ਸਾਡੇ ਉਲਟ ਨੇ, ਇਹ ਸਾਡੀਆਂ ਗੱਲਾਂ ਨਹੀਂ ਸੁਣਦੇ। ਇਹਨਾਂ ਨੂੰ ਵਪਾਰ ਦੇ ਵਿੱਚ ਘਾਟਾ ਪਾਓ। ਪ- ਪੰਜਾਬ ਦੇ ਹਰੇਕ ਕਿਸਾਨ ਨੂੰ ਮੈਂ ਬੇਨਤੀ ਕਰੂੰਗਾ, ਹਰੇਕ ਵਪਾਰੀ ਨੂੰ ਬੇਨਤੀ ਕਰੂੰਗਾ, ਇਹਨਾਂ ਤੋਂ ਮਾਲ ਲੈਣਾ ਬੰਦ ਕਰੋ। ਇਹਨਾਂ ਨੂੰ ਅਕਲ ਆ ਜੂਗੀ ਵੀ ਕਿ ਕਿਵੇਂ ਆਪਣਾ ਪੰਜਾਬੀਆਂ ਦਾ ਸਾਥ ਦੇਣਾ ਆ, ਪੰਜਾਬ ਦੇ ਵਿੱਚ ਕੀ ਕਰਨਾ ਹੈ, ਕੀ ਨਹੀਂ ਕਰਨਾ। ਇਹਨਾਂ ਨੂੰ ਜਦੋਂ ਵਪਾਰਕ ਸੱਟ ਲੱਗਦੀ ਹੈ, ਉਦੋਂ ਇਹ ਸੁਣਦੇ ਨੇ, ਉਂਝ ਨਹੀਂ ਸੁਣਦੇ। ਮੈਂ ਹੱਥ ਜੋੜ ਕੇ ਸਾਰੇ ਕਿਸਾਨ ਵੀ ਭਰਾਵਾਂ ਨੂੰ ਬੇਨਤੀ ਕਰੂੰਗਾ, ਜਿਹੜੀ ਮਰਜ਼ੀ ਕੰਪਨੀ ਦਾ ਛੋਟੀ ਮੋਟੀ ਦਾ ਸਮਾਨ ਲੈ ਲਓ, ਮੌਂਟੀ ਕਾਰਲੋ ਦਾ ਵੀਰੇ ਬੰਦ ਕਰੋ, ਇਹ ਸਾਡੇ ਨਾਲ ਨਹੀਂ ਹੈਗੇ। ਧੰਨਵਾਦ ਜੀ।